ਅਗਲੀ ਖਬਰ USA ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਜੋ ਨਵੰਬਰ ਮਹੀਨੇ ਦੇ ਵਿੱਚ ਹੋਣੀ ਆ, ਉਹਦੇ ਸੰਬੰਧ ਦੇ ਵਿੱਚ ਅੱਜ ਵਾਸ਼ਿੰਗਟਨ ਪੋਸਟ ਨੇ ਡਿਟੇਲ ਰਿਪੋਰਟ ਛਾਪੀ ਹੈਗੀ ਆ ਕਮਲਾ ਹੈਰਿਸ ਤੇ ਡੋਨਲਡ ਟਰੰਪ ਹੋਣਾ ਦੇ ਸੰਬੰਧ ਦੇ ਵਿੱਚ ਪਈ ਪੈਂਸਿਲਵੇਨੀਆ ਜਿਹੜੀ ਸਟੇਟ ਆ, ਉਹ ਬਿਲਕੁਲ ਟਾਈ ਅਪ ਹੋਈ ਪਈ ਹੈਗੀ ਆ ਜਿਹੜੇ ਨਵੇਂ ਪੋਲਸ ਆਏ ਹੈਗੇ ਆ, ਤੇ ਬਹੁਤ ਹੀ ਜ਼ਿਆਦਾ ਇਹ ਜਿਹੜੀ ਆ ਕਲੋਜ਼ ਹੈਗੀ ਆ। ਕਹਿੰਦੇ ਵੀ 48% ਫੇਵਰ ਕਰ ਰਹੇ ਆ ਕਮਲਾ ਹੈਰਿਸ ਨੂੰ, 47% ਫੇਵਰ ਕਰ ਰਹੇ ਆ ਡੋਨਲਡ ਟਰੰਪ ਉਹਨਾਂ ਨੂੰ। ਸੋ ਬਹੁਤ ਹੀ ਫਸਵੀਂ ਟੱਕਰ ਹੈਗੀ ਆ। ਈਵਨ ਦੋ ਮੈਜੋਰਟੀ ਚ 10 ਚੋਂ 8 ਜਣੇ ਲੋਕ ਇਹ ਕਹਿ ਰਹੇ ਆ ਵੀ ਕਮਲਾ ਹੈਰਿਸ ਨੇ ਜਿਹੜੀ ਡਿਬੇਟ ਆ ਉਹ ਜਿੱਤੀ ਹੈਗੀ ਆ। ਉਹਨਾਂ ਚ ਡੈਮੋਕ੍ਰੇਟ ਵੀ ਆ, ਰਿਪਬਲਿਕਨ ਵੀ ਆ, ਇੰਡੀਪੈਂਡੈਂਟ ਵੀ ਹੈਗੇ ਆ, ਪਰ ਹਜੇ ਵੀ ਜਿਹੜੀ ਟਾਈ ਅਪ ਹੈਗੀ ਆ। 2016 ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਪੈਂਸਿਲਵੇਨੀਆ ਸਟੇਟ ਨੂੰ ਜਿੱਤਿਆ ਸੀਗਾ ਤੇ ਉਹ ਤੋਂ ਬਾਅਦ ਜਿਹੜੀ ਪਿਛਲੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਉਹਦੇ ਵਿੱਚ ਉਹ ਪੈਂਸਿਲਵੇਨੀਆ ਸਟੇਟ ਨੂੰ ਹਾਰ ਗਏ ਸੀ। ਇਸੇ ਤਰ੍ਹਾਂ ਜਿਹੜੀ ਸੈਨੇਟ ਦੀ ਰੇਸ ਵੀ ਆ, ਉਹ ਵੀ ਬੜੀ ਫਸਵੀਂ ਹੈਗੀ, ਬਹੁਤ ਕਲੋਜ਼ ਉੱਤੇ। ਬੌਬ ਕੈਸੀ 47% ਦੇ ਕਰੀਬ ਜੋ ਸਰਵੇ ਆਏ ਆ ਤੇ ਡੇਵ ਮੈਕੋਰਮਿਕ ਉਹ 46% ਦੇ ਕਰੀਬ ਉਹਨਾਂ ਦੇ ਜਿਹੜੇ ਸਰਵੇ ਆ ਉਹ ਆਏ ਹੈਗੇ ਆ। ਕੁਇਨਪਿਕ ਯੂਨੀਵਰਸਿਟੀ ਦੇ ਪੋਲ ਦੇ ਮੁਤਾਬਕ ਹੈਰਿਸ ਟਰੰਪ ਨੂੰ 6 ਪੁਆਇੰਟ ਅੱਗੇ ਜਿਹੜੀ ਚੱਲ ਰਹੀ ਹੈਗੀ ਆ। New York time, Siena college, Philadelphia ਇਨਕੁਆਇਰ ਦੇ ਪੋਲ ਜਿਹੜੇ ਆਏ ਹੈਗੇ ਆ। ਸੋ ਇੱਕ ਸਟੇਟ ਦੀ ਆਪਾਂ ਦੱਸਿਆ, ਵੱਖ-ਵੱਖ ਸਟੇਟਾਂ ਦੇ ਵਿੱਚ 6 ਜਾਂ 7 ਸਟੇਟਾਂ ਜਿਨ੍ਹਾਂ ਨੇ ਡਿਸਾਈਡ ਕਰਨੀ ਹੈ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ, ਉਹ ਜ਼ਰੂਰ ਤੁਹਾਡੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਡਿਸਕਸ ਕਰਾਂਗੇ।
ਜੀ, ਤੇ ਅਗਲੀ ਜਿਹੜੀ ਖਬਰ ਆ ਉਹ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਨੂੰ ਇੱਕ ਹੋਰ ਝਟਕਾ ਲੱਗਿਆ, ਇੱਕ ਹੋਰ ਜ਼ਿਮਨੀ ਚੋਣ ਦੇ ਵਿੱਚ ਪਾਰਟੀ ਹਾਰ ਗਈ ਹੈ। ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜਿਹੜੇ ਜਸਟਿਨ ਟਰੂਡੋ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਾਰਾ ਧਿਆਨ ਜਿਹੜਾ ਉਹ ਅਗਲੇਰੇ ਕੰਮਾਂ ਤੇ ਹੈ। ਉਂਝ ਕਹਿੰਦੇ ਜ਼ਿਮਨੀ ਚੋਣ ਦੇ ਵਿੱਚ ਹਾਰ ਦੇ ਨਾਲ ਅਗਲੀਆਂ ਸੰਘੀ ਚੋਣਾਂ ਦੇ ਵਿੱਚ, ਜਿਹੜੀਆਂ ਫੈਡ ਦੀਆਂ ਚੋਣਾਂ ਹੋਣੀਆਂ, ਉਹਨਾਂ ਦੇ ਵਿੱਚ ਪਾਰਟੀ ਦੀ ਅਗਵਾਈ ਨੂੰ ਲੈ ਕੇ ਟਰੂਡੋ ਦੀ ਸਮਰੱਥਾ ਉੱਤੇ ਵੀ ਹੁਣ ਸਵਾਲ ਜਿਹੜੇ ਨੇ ਉਹ ਉੱਠਣ ਲੱਗੇ ਨੇ। ਲਿਬਰਲਸ ਨੂੰ ਹਾਲੀਆ ਮਹੀਨਿਆਂ ਦੇ ਦੌਰਾਨ ਦੂਜੀ ਵਾਰ ਆਪਣੇ ਪੁਰਾਣੇ ਗੜ੍ਹ ਮੌਂਟਰੀਅਲ ਦੇ ਵਿੱਚ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਨਜ਼ਦੀਕੀ ਤਿੰਨ ਧਿਰੀ ਮੁਕਾਬਲੇ ਦੇ ਵਿੱਚ ਹਾਰ ਹੱਥ ਲੱਗੀ ਹੈ। ਟਰੂਡੋ ਜਦੋਂ ਆਟਵਾ ਦੇ ਵਿੱਚ ਗੱਲਬਾਤ ਕਰ ਰਹੇ ਸੀਗੇ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਜਿੱਤ ਜਾਂਦੇ ਤਾਂ ਯਕੀਨੀ ਤੌਰ ਤੇ ਵਧੀਆ ਹੋਣਾ ਸੀ, ਪਰ ਹਾਲੇ ਕੰਮ ਬਹੁਤ ਪਏ ਨੇ। ਸਭ ਤੋਂ ਵੱਡੀ ਗੱਲ ਉਹ ਕਹਿੰਦੇ ਕਿ ਇਹ ਯਕੀਨੀ ਬਣਾਉਣਾ ਕਿ ਕੈਨੇਡੀਅਨ ਇਸ ਗੱਲ ਨੂੰ ਸਮਝ ਸਕਣ ਕਿ ਉਹ ਅਗਲੀਆਂ ਚੋਣਾਂ ਦੇ ਵਿੱਚ ਕਿਸ ਦੀ ਚੋਣ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤੇ ਕਹਿੰਦੇ ਕਿ ਸਾਡਾ ਧਿਆਨ ਕੰਮਾਂ ਤੇ ਹੈ ਤੇ ਅਸੀਂ ਇਹਨਾਂ ਨੂੰ ਜਾਰੀ ਰੱਖਾਂਗੇ। ਜਿਹੜੇ ਚੋਣ ਕੈਨੇਡਾ ਨੇ ਨਤੀਜੇ ਐਲਾਨੇ ਨੇ, ਉਹਨਾਂ ਦੇ ਮੁਤਾਬਕ ਬਲਾਕ ਉਮੀਦਵਾਰ ਲੂਇਸ ਫਿਲਿਪ, ਉਹਨਾਂ ਨੂੰ 28% ਵੋਟਾਂ ਮਿਲੀਆਂ ਨੇ। ਲਿਬਰਲ ਉਮੀਦਵਾਰ ਉੱਥੋਂ ਸੀਗੇ ਲੌਰਾ ਪੈਲਸਟੀਨੀ ਤੇ ਉਹਨਾਂ ਨੂੰ 27.2% ਵੋਟਾਂ ਮਿਲੀਆਂ ਨੇ ਤੇ ਮਹਿਜ਼ ਜਿਹੜਾ ਵੋਟਾਂ ਦਾ ਫਰਕ ਹੈ ਜਿੱਤ ਹਾਰ ਦਾ, ਉਹ 248 ਆ।
ਲੌਰਾ ਪੈਲਸਟੀਨੀ 248 ਵੋਟਾਂ ਦੇ ਫਰਕ ਦੇ ਨਾਲ ਦੂਜੇ ਨੰਬਰ ਤੇ, ਤੇ ਇੰਨੀਆਂ ਕੁ ਵੱਧ ਵੋਟਾਂ ਲੈ ਕੇ ਬਲਾਕ ਉਮੀਦਵਾਰ ਲੂਇਸ ਫਿਲਿਪ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਜੇਤੂ ਰਹੇ ਨੇ। ਜੀ।
ਜੀ, ਤੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ ਤੇ ਅੱਜ ਜਿਹੜੀ ਸਟਾਕ ਮਾਰਕੀਟ ਆ ਕਾਫੀ ਉੱਪਰ ਹੈਗੀ ਆ। ਡਾਓ ਜੋਨ ਇੰਡਸਟਰੀਅਲ ਲਗਭਗ 400 ਪੁਆਇੰਟ ਉੱਪਰ ਆ। ਕੱਲ ਫੈਡਰਲ ਰਿਜ਼ਰਵ ਬੋਰਡ ਨੇ 0.5% ਇੰਟਰਸਟ ਰੇਟ ਜਿਹੜਾ ਘੱਟ ਕੀਤਾ ਸੀਗਾ ਤੇ ਡਾਓ ਜੋਨ ਇੰਡਸਟਰੀਅਲ 411 ਪੁਆਇੰਟ ਅਪ ਗਈ ਆ। ਨੈਸਡੈਕ ਜਿਹੜਾ 1.6% ਅਪ ਗਿਆ ਹੈਗਾ। ਸੋ ਟ੍ਰੇਡਰਸ ਜਿਹੜੇ ਆ ਉਹ ਭੱਜੇ ਪਏ ਆ ਵੀ ਕੁਛ ਨਾ ਕੁਛ ਜਿਹੜੇ ਪੈਸੇ ਉਹਨਾਂ ਦੇ ਬਣ ਜਾਣ। ਤੇ ਹੁਣ ਆਪਾਂ ਇਹ ਕੁਛ ਕੁ ਮੇਨ ਖਬਰਾਂ ਸੀਗੀਆਂ ਕੀ ਕੁਝ ਆਪਣੇ ਮੁਲਕ ਤੇ ਆਂਢ ਗੁਆਂਢ ਦੇ ਵਿੱਚ ਵਾਪਰ ਰਿਹਾ ਹੈਗਾ। ਤੇ ਹੁਣ ਜੇ ਆਪਾਂ ਟਰੱਕਿੰਗ ਇੰਡਸਟਰੀ ਵੱਲ ਚੱਲੀਏ ਤੇ ਕੁਛ ਟਰੱਕਿੰਗ ਇੰਡਸਟਰੀ ਦੇ ਨਾਲ ਕੀ ਕੁਝ ਵਾਪਰ ਰਿਹਾ ਹੈਗਾ, ਉਹ ਤੁਹਾਡੇ ਨਾਲ ਆਪਾਂ ਜਿਹੜੀਆਂ ਖਬਰਾਂ ਆ ਉਹ ਸਾਂਝੀਆਂ ਕਰਦੇ ਹੈਗੇ ਆ।
ਜੀ, ਤੁਸੀਂ ਵੀ ਜੇਕਰ ਸਰੋਤਿਓ ਕੋਈ ਅਪਡੇਟ ਸਾਂਝੀ ਕਰਨਾ ਚਾਹੁੰਦੇ ਹੋ ਟਰੱਕਿੰਗ ਇੰਡਸਟਰੀ ਦੇ ਬਾਬਤ, ਤੁਹਾਡਾ ਕੋਈ ਸੁਝਾਅ, ਕੋਈ ਗੱਲਬਾਤ, ਤੁਸੀਂ ਆਪਦਾ ਕਮੈਂਟ ਐਡ ਕਰਨਾ ਚਾਹੁੰਦੇ ਹੋ, ਕੋਈ ਇਨਫੋਰਮੇਸ਼ਨ ਆ ਤੁਹਾਡੇ ਕੋਲੇ, ਤੁਸੀਂ ਕਾਲ ਕਰ ਸਕਦੇ ਹੋ 408 272 5200 ਤੇ। ਜੀ ਹਰਜੋਤ ਸਿੰਘ।
ਜੀ, ਇੱਕ ਖਬਰ ਜਿਹੜੀ ਆ ਉਹ ਬੇ ਏਰੀਏ ਤੋਂ ਆ ਰਹੀ ਆ। ਬੇ ਏਰੀਏ ਦੇ ਵਿੱਚ ਫਲੈਕਸ ਇੰਟਰਮੋਡਲ ਇਨਕਾਰਪੋਰੇਸ਼ਨ ਆਫ ਫਰੀਮੌਂਟ, ਜਿਹਦੇ 25 ਦੇ ਕਰੀਬ ਪਾਵਰ ਯੂਨਿਟ ਸੀ, 30 ਦੇ ਕਰੀਬ ਡਰਾਈਵਰ ਸੀਗੇ ਤੇ ਉਹ ਸ਼ਟ ਡਾਊਨ ਹੋ ਗਈ ਹੈਗੀ ਆ FMCSA ਦੇ ਸੇਫਰ ਜਿਹੜਾ ਵੈਬਸਾਈਟ ਆ ਉਹਦੇ ਮੁਤਾਬਕ। ਇਹ ਯਾਹੂ ਫਾਈਨਾਂਸ ਦੇ ਉੱਤੇ ਵੀ ਇਹ ਅੱਜ ਦੀ ਨਿਊਜ਼ ਆ। ਤੇ ਕਹਿੰਦੇ ਪਈ ਇਹ ਪੋਰਟ ਆਫ ਓਕਲੈਂਡ ਦੇ ਵਿੱਚੋਂ ਕੰਟੇਨਰਸ ਪੁੱਲ ਕਰਦੇ ਸੀ, ਉਹਨਾਂ ਨੇ ਚੈਪਟਰ 7 ਬੈਂਕਰਪਸੀ ਜਿਹੜੀ ਆ ਫਾਈਲ ਕਰ ਦਿੱਤੀ ਹੈਗੀ ਆ। ਪਟੀਸ਼ਨ ਦੇ ਵਿੱਚ ਅਸੀਮ ਇੰਦੋਰਾ ਜੋ ਆ ਇਸ ਦਾ ਪ੍ਰੈਜ਼ੀਡੈਂਟ ਦੱਸਿਆ ਗਿਆ ਫਲੈਕਸ ਇੰਟਰਮੋਡਲ ਦਾ, ਤੇ ਕੋਈ ਰੀਜ਼ਨ ਨਹੀਂ ਦੱਸਿਆ ਗਿਆ ਵੀ ਕਿਉਂ ਉਹਨਾਂ ਨੇ ਚੈਪਟਰ 7 ਜਿਹੜੀ ਬੈਂਕਰਪਸੀ ਆ ਉਹ ਫਾਈਲ ਕੀਤੀ ਹੈਗੀ ਆ। ਫਲੈਕਸ ਇੰਟਰਮੋਡਲ ਜੋ ਫਰੀਮੌਂਟ ਦੀ ਕੰਪਨੀ ਆ, ਓਕਲੈਂਡ ਪੋਰਟ ਤੋਂ ਇਹ ਪੁੱਲ ਕਰਦੇ ਸੀ ਕੰਟੇਨਰਸ। ਇਹਨਾਂ ਦੇ ਬੈਂਕਰਪਸੀ ਦੇ ਅਟਾਰਨੀ ਰੇਮੌਂਡ ਮਿਲਰ ਹੇਵਰਡ ਤੋਂ ਹੈਗੇ ਆ, ਤੇ ਇਹ ਸੋਮਵਾਰ ਸ਼ਾਮ ਨੂੰ ਜਿਹੜਾ ਆ ਇਹ ਪਬਲਿਸ਼ ਹੋਇਆ ਹੈਗਾ ਵੀ ਉਹਨਾਂ ਨੇ ਬੈਂਕਰਪਸੀ ਫਾਈਲ ਕੀਤੀ ਆ। ਸੋ ਫਰੇਟ ਵੇਵਜ਼ ਜਿਹੜਾ ਮੈਗਜ਼ੀਨ ਹੈਗਾ ਜਿਹਦੇ ਵਿੱਚ ਬਹੁਤ ਟਰੱਕਿੰਗ ਨਾਲ ਰਿਲੇਟਡ ਨਿਊਜ਼ ਹੁੰਦੀਆਂ ਹੈਗੀਆਂ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਉਹ ਕਹਿੰਦੇ ਵੀ ਜਦੋਂ ਅਸੀਂ ਕੰਪਨੀ ਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਦੇ ਵਕੀਲ ਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਜੋ ਫਲੈਕਸ ਇੰਟਰਮੋਡਲ ਹੈਗੇ ਆ, ਇਹਨਾਂ ਨੇ USC Bankruptcy Court for the Northern District of Columbia ਉਹਦੇ ਵਿੱਚ ਫਰਾਈਡੇ ਨੂੰ, ਸ਼ੁੱਕਰਵਾਰ ਨੂੰ ਜਿਹੜੀ ਇਹ ਬੈਂਕਰਪਸੀ ਆਪਣੀ ਫਾਈਲ ਕੀਤੀ ਹੈਗੀ ਆ। ਕਹਿੰਦੇ ਪਈ FMCSA ਇਹ ਕਹਿ ਰਿਹਾ ਪਈ ਇਸ ਫਲੈਕਸ ਇੰਟਰਮੋਡਲ ਕੰਪਨੀ ਦੀ ਅਥਾਰਟੀ ਇਨਵੋਲੰਟਰੀਲੀ ਰਿਵੋਕ ਹੋਈ ਸੀ ਅਗਸਤ 2023 ਦੇ ਵਿੱਚ, ਤੇ bodily injury, property damage insurance ਇਹਨਾਂ ਦੀ ਸੇਮ ਮਹੀਨੇ ਦੇ ਵਿੱਚ ਅਗਸਤ ਵਿੱਚ ਕੈਂਸਲ ਹੋ ਗਈ ਸੀ।
2018 ਦੇ ਵਿੱਚ, ਸਤੰਬਰ 2018 ਦੇ ਵਿੱਚ FMCSA ਨੇ ਇਹਨਾਂ ਨੂੰ ਇੰਟਰਮੋਡਲ ਕੈਰੀਅਰ ਆਪਰੇਟਿੰਗ ਅਥਾਰਟੀ ਦਿੱਤੀ ਸੀਗੀ। ਇਹਦੇ ਜਿਹੜੇ ਐਸੈਟਸ ਆ, ਬੈਂਕਰਪਸੀ ਦੇ ਪੇਪਰ 'ਚ ਇਹ ਦੱਸਿਆ ਗਿਆ ਆ 50,000 ਦੇ ਕਰੀਬ ਆ।
ਜੀ
ਲਾਇਬਿਲਟੀਜ਼ ਜਿਹੜੀਆਂ ਆ ਉਹ 5 ਲੱਖ ਤੋਂ 1 ਮਿਲੀਅਨ ਤੱਕ ਆ। 49 ਦੇ ਕਰੀਬ ਇਸ ਕੰਪਨੀ ਦੇ ਜਿਹੜੇ ਕ੍ਰੈਡੀਟਰਸ ਹੈਗੇ ਆ। ਕੱਲੇ ਇਹਨਾਂ ਦੇ ਇਸ ਕ੍ਰੈਡੀਟਰ ਤੋਂ ਬਿਨਾ unsecured claim of IRS Philadelphia ਇਹ 38,200 ਔਨ ਕਰਦੇ ਹੈਗੇ ਆ। EDD ਜੋ West Sacramento Employment Development Department ਆ, ਉਹਨਾਂ ਨੂੰ 31,300 ਜਿਹੜੇ ਆ ਉਹ ਕਰਦੇ ਹੈਗੇ ਆ ਤੇ ਅਲਾਮੀਡਾ ਕਾਉਂਟੀ ਟੈਕਸ ਕਲੈਕਟਰ ਨੂੰ 2210 ਉਹ ਕਰਦੇ ਹੈਗੇ ਆ। ਤੇ ਇਸੇ ਤਰ੍ਹਾਂ ਜਿਹੜਾ ਸਭ ਤੋਂ ਵੱਡਾ non priority unsecured creditor US Small Business Administration Office of General Counsel ਜੋ ਲਾਸ ਐਂਜਲਸ ਆ, ਉਹਨਾਂ ਨੂੰ 2.8 ਮਿਲੀਅਨ ਡਾਲਰ ਉਹ ਕਰਦੇ ਹੈਗੇ ਆ। ਫਲੈਕਸ ਇੰਟਰਮੋਡਲ, ਹਮਾਰ ਰੂਸੋ ਤੇ ਹਰਾਲਡ LLP ਐਨਸੀਨੋ ਜੋ, ਉਹਨਾਂ ਨੂੰ ਵੀ 2,13,000 ਉਹ ਕਰਦੇ ਆ ਤੇ ਬਲਬੋਆ ਕੈਪੀਟਲ ਕੋਸਟਾ ਮੇਸਾ, ਉਹਨਾਂ ਨੂੰ 2,10,000 ਉਹ ਕਰਦੇ ਹੈਗੇ ਆ। ਕਹਿੰਦੇ ਵੀ ਪੋਰਟ ਆਫ ਓਕਲੈਂਡ ਨੂੰ ਵੀ 1,08,000 ਇਹਨਾਂ ਦਾ ਦੇਣ ਵਾਲਾ ਬਣਦਾ ਹੈਗਾ। ਇਸ ਕੰਪਨੀ ਦੇ ਬੰਦ ਹੋਣ ਤੋਂ ਪਹਿਲਾਂ 38 ਵਾਰੀ ਇਸ ਕੰਪਨੀ ਦੀ ਜਿਹੜੀ ਇਹਨਾਂ ਦੇ ਟਰੱਕਸ ਆ ਉਹ ਇੰਸਪੈਕਟ ਹੋਏ। 11 ਵਾਰ ਇਹਨਾਂ ਨੂੰ ਆਊਟ ਆਫ ਸਰਵਿਸ ਪਲੇਸ ਕੀਤਾ ਗਿਆ। 29 ਵਾਰ out of service rate over the preceding 24 month period ਇਹਨਾਂ ਨੂੰ ਕੀਤਾ ਗਿਆ। ਇਹ ਨੈਸ਼ਨਲ ਐਵਰੇਜ 22.6% ਆ FMCSA ਦੇ ਮੁਤਾਬਕ, ਇਹ ਉਸ ਤੋਂ ਵੱਧ ਸੀ। ਕੰਪਨੀ ਦੇ ਜਿਹੜੇ ਡਰਾਈਵਰਸ ਆ 56 ਵਾਰੀ ਇੰਸਪੈਕਟ ਕੀਤੇ ਗਏ, ਇਹ ਇੱਕ ਵਾਰੀ ਆਊਟ ਆਫ ਸਰਵਿਸ ਤੇ 2 ਸਾਲਾਂ ਦੇ ਪੀਰੀਅਡ ਦੇ ਵਿੱਚ। ਸੋ ਕੰਪਨੀ ਜਿਹੜੀ ਆ 2024 ਚ ਕਹਿੰਦੇ ਆਪਰੇਟ ਨਹੀਂ ਕੀਤੀ। ਗ੍ਰੋਸ ਰੈਵਨਿਊ ਇਹਨਾਂ ਦਾ 23 ਦੇ ਵਿੱਚ 1.2 ਮਿਲੀਅਨ ਸੀਗਾ ਤੇ ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਆ ਵੀ ਕੰਪਨੀ ਨੇ 1.9 ਮਿਲੀਅਨ ਡਾਲਰ 2022 ਦੇ ਵਿੱਚ ਬਣਾਇਆ ਹੈਗਾ ਆ। ਸੋ ਪਟੀਸ਼ਨ ਦੇ ਵਿੱਚ ਇਹ ਲਿਖਿਆ ਗਿਆ ਆ, ਇੰਦੋਰਾ ਨਾਮ ਦਾ ਜੋ CEO ਤੇ CFO ਹੈਗਾ ਇਸ ਜੋ small intermodal carrier RL Lines Incorporation Fremont New York ਤੋਂ ਹੈਗੀ ਆ, ਮਈ ਮਹੀਨੇ ਦੇ ਵਿੱਚ ਇਹ ਸ਼ਟਡਾਊਨ ਹੋ ਗਈ ਸੀ। ਹੁਣ ਇਹ ਪਤਾ ਨਹੀਂ ਵੀ ਕਿੰਨੇ ਕੁ ਜਿਹੜੇ ਡਰਾਈਵਰਸ ਆ ਉਹਨਾਂ ਦੇ ਜਿਹੜੇ ਪੈਸੇ ਮਰੇ ਹੈਗੇ ਆ। ਇਹ ਕਾਫੀ ਡਿਟੇਲ ਦੇ ਵਿੱਚ ਅੱਜ ਯਾਹੂ ਫਾਈਨਾਂਸ ਤੇ ਫਰੇਟ ਵੇਵਸ ਨੇ ਰਿਪੋਰਟ ਛਾਪੀ ਹੈਗੀ ਆ ਇਸ ਕੰਪਨੀ ਦੀ ਬਾਬਤ।
ਜੀ
ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ USA ਦੇ ਵਿੱਚ ਇਲੈਕਸ਼ਨਸ ਹੈਗੀਆਂ ਆ, ਆਪਣਾ ਬਹੁਤ ਸਾਰਾ ਧਿਆਨ ਪੰਜਾਬ ਵੱਲ ਜਾਂ ਇੰਡੀਆ ਵੱਲ ਰਹਿੰਦਾ ਹੈਗਾ।
ਜੀ ਜੀ
USA ਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਇਲੈਕਸ਼ਨ ਦੇ ਵਿੱਚ, ਸਾਨੂੰ ਪੂਰੀ ਨਜ਼ਰ ਰੱਖਣੀ ਚਾਹੀਦੀ ਆ, ਪੂਰੀ ਤਰ੍ਹਾਂ ਪਾਰਟੀਸਪੇਟ ਕਰਨਾ ਚਾਹੀਦਾ ਹੈਗਾ।
ਚਾਹੇ ਤੁਸੀਂ ਰਿਪਬਲਿਕਨ ਹੋ, ਡੈਮੋਕ੍ਰੇਟ ਹੋ, ਜਿਹੜੀ ਮਰਜ਼ੀ ਪਾਰਟੀ ਨੂੰ, ਇੰਡੀਪੈਂਡੈਂਟ ਹੋ, ਡਿਪੈਂਡ ਕਰਦੇ ਆ, ਉਹਨਾਂ ਦਾ ਹਿੱਸਾ ਹੋ, ਪਰ ਵੋਟ ਜ਼ਰੂਰ ਪਾਉਣੀ ਆ। ਨਹੀਂ ਤਾਂ ਕੀ ਹੁੰਦਾ ਵੀ ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਦੇਖਦੇ ਹਾਂ, ਸੁਣਦੇ ਹਾਂ, ਕਾਲਾਂ ਆਉਂਦੀਆਂ ਹੈਗੀਆਂ, ਉਹ ਜੀ ਆਹ ਹੋ ਗਿਆ, ਹੁਣ ਆਹ ਨਹੀਂ ਕਰ ਰਹੀ ਸਰਕਾਰਾਂ, ਆਹ ਨਹੀਂ ਕਰ ਰਹੀਆਂ, ਤੇ ਇਸ ਕਰਕੇ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਆ। ਓਵਰਰਾਈਡ ਜਿਹੜਾ ਮੈਗਜ਼ੀਨ ਆ, ਉਹਨਾਂ ਨੇ ਇਹ ਦੱਸਿਆ ਵੀ ਜਿਹੜੀ ਟਰੱਕਿੰਗ ਇੰਡਸਟਰੀ ਵਾਲੇ ਉਹ ਕਿਹਨਾਂ ਨੂੰ ਕਿੰਨੇ ਕੁ ਪੈਸੇ ਦੇ ਰਹੇ ਹੈਗੇ ਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਹੁਣ ਲਗਭਗ 49 ਕੁ ਦਿਨ ਰਹਿ ਗਏ ਹੈਗੇ ਆ 2024 ਦੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋਣੀ ਹੈਗੀ ਆ USA ਦੇ ਵਿੱਚ। ਇਕੱਲਾ ਪ੍ਰੈਜ਼ੀਡੈਂਸ਼ੀਅਲ ਨਹੀਂ ਹੋਣੀ, ਸੈਨੇਟ ਦੇ ਬਹੁਤ ਸਾਰੇ ਜਿਹੜੇ ਸੈਨੇਟਰਸ ਦੀ ਇਲੈਕਸ਼ਨ ਦੇ ਲਈ ਵੀ ਕਈ ਸਟੇਟਾਂ 'ਚ ਹੈਗੀ ਆ, California 'ਚ ਵੀ ਆ, ਤੁਹਾਨੂੰ ਪਤਾ ਹੀ ਆ, ਕਾਂਗਰਸਮੈਨ, ਕਾਂਗਰਸ ਵੂਮਨ ਦੀਆਂ, local mayor, city council, district attorneys ਦੀ, ਕਾਉਂਟੀ ਸੁਪਰਵਾਈਜ਼ਰਸ, ਬਹੁਤ ਸਾਰੀਆਂ ਪ੍ਰੋਪੋਜੀਸ਼ਨਸ ਹੁੰਦੀਆਂ। ਸੋ ਕੱਲੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਨਹੀਂ, ਬਹੁਤ ਸਾਰੀਆਂ ਹੋਰ ਵੀ ਹੁੰਦੀਆਂ, ਸੋ ਬਹੁਤ ਇੰਪੋਰਟੈਂਟ ਹੁੰਦੀਆਂ, ਉਹਨਾਂ ਦੇ ਵਿੱਚ ਹਿੱਸਾ ਪਾਇਆ ਕਰੋ। ਫੈਡਰਲ ਇਲੈਕਸ਼ਨ ਕਮਿਸ਼ਨ ਡਾਟਾ ਜਿਹੜਾ ਰਿਲੀਜ਼ ਹੋਇਆ ਅਗਸਤ 21 ਨੂੰ, ਉਹਦੇ ਮੁਤਾਬਕ ਜਿਹੜੀਆਂ ਟਰੱਕਿੰਗ ਕੰਪਨੀ ਜਾਂ ਟਰੱਕਿੰਗ ਨਾਲ ਰਿਲੇਟਡ ਆਰਗੇਨਾਈਜੇਸ਼ਨਸ ਹੈਗੀਆਂ, ਉਹਨਾਂ ਨੇ 8.8 ਮਿਲੀਅਨ ਪੋਲੀਟੀਕਲ ਕੈਂਪੇਨ ਦੇ ਲਈ ਜਿਹੜੇ ਪੈਸੇ ਦਿੱਤੇ ਹੈਗੇ ਆ, 8.8 ਮਿਲੀਅਨ, ਜਿਹਦੇ ਵਿੱਚੋਂ 84.93% ਜਿਹੜੇ ਆ ਉਹ ਰਿਪਬਲਿਕਨ ਕੈਂਪੇਨ ਨੂੰ ਗਏ ਹੈਗੇ ਆ। 2024 ਦੀਆਂ ਜਿਹੜੀਆਂ ਡੋਨੇਸ਼ਨਸ ਹੈਗੀਆਂ ਸੋ ਫਾਰ, ਇਹ ਲਾਸਟ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਨਾਲੋਂ ਕਾਫੀ ਘੱਟ ਆ। 2020 ਦੇ ਵਿੱਚ 19.5 ਮਿਲੀਅਨ ਡਾਲਰ ਜਿਹੜਾ ਕੈਂਪੇਨਸ ਨੂੰ ਦਿੱਤਾ ਗਿਆ ਸੀ, 2016 ਦੇ ਵਿੱਚ 9.7 ਮਿਲੀਅਨ। ਇਹ ਸਿਰਫ ਟਰੱਕਿੰਗ ਨਾਲ ਰਿਲੇਟਡ ਜਿਹੜੀਆਂ ਕੰਪਨੀਆਂ ਉਹਨਾਂ ਵੱਲੋਂ ਦਿੱਤਾ ਗਿਆ ਸੀ। ਸੋ ਕਹਿੰਦੇ ਵੀ ਪ੍ਰੈਜ਼ੀਡੈਂਸ਼ੀਅਲ ਰੇਸ ਦੇ ਵਿੱਚ ਟਰੰਪ ਉਹਨਾਂ ਨੂੰ $733,918 ਟਰੱਕਿੰਗ ਡੋਨਰਸ ਵੱਲੋਂ ਮਿਲੇ ਆ 2024 ਦੀ ਜਿਹੜੀ ਇਲੈਕਸ਼ਨ ਸਾਈਕਲ ਹੈਗੀ ਆ।
ਜੀ ਜੀ
ਤੇ ਨਿੱਕੀ ਹੈਲੀ ਜਿਹੜੇ ਸੀਗੇ ਕੈਂਡੀਡੇਟ, ਉਹ ਬਾਅਦ ਦੇ ਵਿੱਚ ਕੁਇਟ ਕਰ ਗਏ ਤੇ ਉਹਨਾਂ ਨੇ ਟਰੰਪ ਉਹਨਾਂ ਨੂੰ ਐਂਡੋਰਸ ਕਰਤਾ, ਉਹਨਾਂ ਨੂੰ $103,145 ਮਿਲੇ ਸੀ। ਵਾਈਸ ਪ੍ਰੈਜ਼ੀਡੈਂਟ ਜਿਹੜੇ ਕਮਲਾ ਹੈਰਿਸ ਹੋਣੀ ਆ, ਹੁਣ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਆ, ਉਹਨਾਂ ਨੂੰ ਟਰੱਕਿੰਗ ਕੰਪਨੀਜ਼ ਵੱਲੋਂ $102,321 ਮਿਲੇ ਹੈਗੇ ਆ। ਤੇ ਇਸੇ ਤਰ੍ਹਾਂ ਜਿਹੜੇ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੂੰ ਆ, ਉਹਨਾਂ ਨੂੰ ਸਿਰਫ $38,932 ਮਿਲੇ ਸੀ ਪਿਛਲੀ ਵਾਰੀ ਜਦੋਂ ਉਹ ਇਲੈਕਸ਼ਨ ਜਿੱਤੇ ਸੀਗੇ। ਟਰੱਕਿੰਗ ਓਵਰਆਲ ਜਿਹੜੀਆਂ ਟਰੱਕਿੰਗ ਕੰਟਰੀਬਿਊਟਰਸ ਹੈਗੇ ਆ, ਇਹਨਾਂ ਦੇ ਵਿੱਚ ਪ੍ਰਾਈਮ ਇਨਕਾਰਪੋਰੇਸ਼ਨ ਆ, ਅਮਰੀਕਨ ਟਰੱਕਿੰਗ ਐਸੋਸੀਏਸ਼ਨ ਆ, ਸੈਂਟਰ ਇਨਕਾਰਪੋਰੇਸ਼ਨ, WB transport ਤੇ ਸਿਲੈਕਟ ਡੈਡੀਕੇਟਡ ਸੋਲੂਸ਼ਨਸ, ਇਹ ਜਿਹੜੀਆਂ ਕੰਪਨੀਆਂ ਇਹਨਾਂ ਨੇ ਪੈਸੇ ਦਿੱਤੇ ਹੈਗੇ ਆ। ਇਸ ਤੋਂ ਬਿਨਾਂ UPS, FedEx, ਪੈਂਸਕੀ ਕਾਰਪੋਰੇਸ਼ਨ, ਇਹਨਾਂ ਨੇ ਦਿੱਤੇ ਆ। 20 ਦੇ ਕਰੀਬ ਜਿਹੜੀਆਂ ਟਰੱਕਿੰਗ ਕੰਟਰੀਬਿਊਟਰਸ ਆ, ਉਹਨਾਂ ਦੇ ਵਿੱਚੋਂ ਸਿਰਫ ਇੱਕੋ ਇੱਕ WB transport ਆ ਜਿਨ੍ਹਾਂ ਨੇ ਡੈਮੋਕ੍ਰੈਟਿਕ ਪਾਰਟੀ ਨੂੰ ਪੈਸੇ ਦਿੱਤੇ। ਬਾਕੀ ਸਾਰਿਆਂ ਨੇ ਰਿਪਬਲਿਕਨ ਜਿਹੜੀਆਂ ਪਾਰਟੀ ਦੇ ਕੈਂਡੀਡੇਟਸ ਆ, ਉਹਨਾਂ ਨੂੰ ਪੈਸੇ ਦਿੱਤੇ ਹੈਗੇ ਆ। ਇਹ ਜਿਹੜੀ ਸਾਰਾ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਉਹਨਾਂ ਨੂੰ ਫਾਈਲ ਕਰਨਾ ਪੈਂਦਾ ਹਰ ਮਹੀਨੇ ਕਿੰਨੇ ਕਿੰਨੇ ਕਿੰਨੀ ਡੋਨੇਸ਼ਨ ਦਿੱਤੀ ਹੈਗੀ ਆ, ਉਸ ਡਾਟੇ ਨੂੰ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਆ ਤੇ ਓਵਰਰਾਈਡ ਮੈਗਜ਼ੀਨ ਨੇ ਇਹ ਸਾਰੀ ਡਿਟੇਲਡ ਇਨਫੋਰਮੇਸ਼ਨ ਛਾਪੀ ਅੱਜ।
ਜੀ।